ਸਟਾਰਟ।
ਏਦਾਂ ਐਵੇਂ ਨਾ ਆਖਿਆ ਕਰ ਆਂਟੀ ਫੋਨ ਨੂੰ।
ਗੁਰਪ੍ਰੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਪ੍ਰੀਤ ਡਈ ਆ ਚਾਹ ਪੀਣ।
ਛੋਟੇ ਜਿਹੇ ਗਲਾਸ।
ਛੋਟੇ ਜਿਹੇ ਗਲਾਸ ਦੇ ਵਿੱਚ। ਆਂਦੀ ਮੈਂ ਚਾਹ ਬਹੁਤ ਘੱਟ ਪੀਂਦੀ ਆ।
ਗਲਾਸ ਭਾਵੇਂ ਵੱਡਾ ਹੀ ਆ, ਪਰ ਚਾਹ ਸਾਡੀ ਥੋੜੀ ਹੁੰਦੀ ਆ।
ਅੱਛਾ, ਤੂੰ ਵੀ ਥੋੜੀ ਪੀਂਦੀ ਆ?
ਨਹੀਂ, ਮੈਂ ਤੇ ਆਖਿਆ ਮੈਂ ਤਾਂ ਕੱਪ ਚ ਪੀਣੀ ਚਾਹ।
ਨਹੀਂ, ਕੱਪ 'ਚ ਪੀਣੀ ਥੋੜੀ ਕਿ ਜ਼ਿਆਦੀ?
ਨਹੀਂ, ਥੋੜੀ ਪੀਣੀ ਆ।
ਅੱਛਾ।
ਘਟਾਤੀ ਚਾਹ, ਗੈਸ ਬੜੀ ਬਣਦੀ।
ਗੈਸ ਕਿ ਗੈਸ?
ਗੈਸ।
ਅੱਛਾ।
ਇਹ ਤਾਂ ਤਾਏ ਵਾਲਾ ਕੰਮ ਆ।
ਹੈਂ?
ਇਹ ਤਾਂ ਤਾਏ ਵਾਲਾ ਕੰਮ, ਉਹਨਾਂ ਨੇ ਗੈਸ ਹੀ ਕਹਿਣਾ ਹੁੰਦਾ।
ਆਹੋ। ਹਾਂ, ਤੁਹਾਨੂੰ ਕੀ ਬਣਦਾ ਭੈਣ ਜੀ, ਗੈਸ ਕਿ ਗੈਸ?
ਕਰ ਕਰਕੇ
ਮੈਨੂੰ ਤੇ ਬੰਬ ਗੋਲਾ। ਉਹ ਢਿੱਡ ਚ ਕਦੀ ਐਂ ਨੂੰ ਚੱਲ ਜਾਂਦਾ, ਕਦੀ ਐਂ ਨੂੰ ਚੱਲ ਜਾਂਦਾ।
ਇਹ ਤਾਂ ਹੁਣੇ ਕਹਿਣ ਡਈ ਪੀੜ ਹੋਣ ਡਈ ਆ।
ਲੱਕ ਚ ਵੀ ਚੱਲ ਗਿਆ ਸੀ।
ਲੱਕ 'ਚ ਗੋਲਾ ਚੱਲ ਜਾਂਦਾ?
ਮਾਮੇ ਨੇ ਹੀ ਕਿਹਾ।
ਮਾਮਾ, ਅੱਛਾ, ਮਾਮਾ ਆਂਦਾ ਨਹੀਂ, ਤੂੰ ਆਂਦਾ ਪੀੜ ਹੋਣ ਡਈ, ਆਂਦਾ ਗੈਸ ਬਣੀ ਹੋਣੀ ਆ।
ਮਾਮੇ ਮੈਂ ਲੱਕ ਚ ਪੀੜ ਹੋਣ ਡਈ, ਕਹਿੰਦੇ ਗੈਸ ਬਣੀ ਹੋਣੀ, ਮੈਂ ਨਹੀਂ।
ਆਂਦੀ ਵੀ ਲੱਕ 'ਚ ਹੋਣ ਡਈ ਆ, ਵੀ ਲੱਕ 'ਚ ਵੀ ਗੈਸ ਬਣ ਜਾਂਦੀ ਆ। ਕੀ ਪਤਾ।
ਹੋ ਸਕਦਾ।
ਹੂੰ।
ਸਾਰੀਆਂ ਨਾੜਾਂ ਹੀ ਗੈਸ ਵਾ ਕੇ ਅੱਜ ਕੱਲ੍ਹ। ਅੱਛਾ, ਬੁੱਕਲ ਸਵਾਰ ਸਵਾਰ ਕੇ ਡਈ ਆ।
ਸਿਲੰਡਰ ਵੀ ਗੈਸ ਹੀ ਆ।
ਸਿਲੰਡਰ 'ਚ ਵੀ ਗੈਸ ਹੀ ਹੁੰਦੀ ਆ, ਉਹ ਤੇ ਹੈ ਹੀ ਆ।
ਅਸੀਂ ਨਾ ਇੱਕ ਮੇਰੀ ਭੈਣ ਛੋਟੀ ਦਾ ਵਿਆਹ ਤੇ ਸਾਡੇ ਕੋਈ ਪ੍ਰਾਹੁਣਾ ਸੀ ਤੇ ਉਹਨਾਂ ਬੜੇ ਬੰਬ ਛੱਡੇ। ਤੇ ਡੈਡੀ ਮੇਰਾ ਕਹਿੰਦਾ, ਯਾਰ ਏਦਾਂ ਕਰ ਵੀ ਉਹ ਗੈਸ ਘਲਵਾਈਆਂ ਖਾਲੀ ਕਰਦਾ, ਉੱਤੇ ਬਹਿ ਜਾ।
ਸਿਲੰਡਰ ਤੇ ਵੇ ਹੱਸਦੀ। ਹੁਣ ਇਹ ਤੇਰਾ ਵਲੋਗ ਬਣ ਡਿਆ, ਮੁੜ ਕੇ ਨਾ ਆਖੀ ਮੈਂ ਉਦਾਂ ਹੀ ਕਿਹਾ ਸੀਗਾ।
ਨਹੀਂ, ਸਹੀ ਗੱਲ ਆ, ਉਹ ਤਾਂ ਮੈਂ ਵੀ ਗੱਲ ਹੀ ਕਰਨੀ।
ਆਹੋ, ਨਹੀਂ ਗੱਲ ਹੀ ਆ ਕਿ ਚੱਲ ਫੇਰ ਠੀਕ।
ਵੀ ਹੁੰਦੀ ਤੇ ਵੀ ਗੈਸ ਆ ਤੇ ਜਿਹੜੀ ਸਿਲੰਡਰਾਂ 'ਚ ਭਰਾਈ ਦੀ ਉਹ ਵੀ ਗੈਸ ਹੁੰਦੀ।
ਹੂੰ।
ਉਹ CNG ਹੁੰਦੀ ਆ, ਇਹ ਕਾਰਬਨ ਡਾਈਆਕਸਾਈਡ ਕਿ ਮੋਨੋਡਾਈਆਕਸਾਈਡ।
ਕਾਰਬਨ ਸ਼ਦੈਣੇ, ਇਹ ਕਿੱਦਾਂ ਰਲ ਜੂ ਇਹਨਾਂ ਤੇ? ਬੜੀ ਤੂੰ ਗਲਤ ਗੱਲ ਕੀਤੀ ਆ।
ਪਰ ਹੈ ਤੇ ਗੈਸ ਹੀ ਆ ਨਾ।
ਨਹੀਂ ਨਹੀਂ ਨਹੀਂ, ਉਹ ਕੋਈ ਸਰੀਰਕ ਗੈਸ ਵਾ, ਉਹ ਵਰਤਣ ਵਾਲੀ ਹੁੰਦੀ ਰਸੋਈ 'ਚ। ਇਹ ਗੱਲ ਨਹੀਂ ਤੇਰੀ ਬਣੀ ਭੈਣ।
ਪਰ ਉਹ ਗੈਸ ਵੀ ਖਤਰਨਾਕ ਹੀ ਹੈ।
ਉਹ ਫੇਰ ਮਜ਼ਾਕ 'ਚ ਉਹਨੇ ਕਹਿ ਤਾ ਹੋਣਾ ਨਾ ਉਦਾਂ ਹੀ। ਇਹ ਗੱਲ।
ਨਹੀਂ, ਓਦਾਂ ਹੀ ਯਾਨੀ ਕਿ ਸਾਰੇ ਇਕੱਠੇ ਹੋਏ ਹੁੰਦੇ ਵਿਆਹ ਦੇ ਵਿੱਚ, ਤੁਹਾਨੂੰ ਪਤਾ ਹਾਸੇ ਹੁਸੇ ਚੱਲਦੇ ਰਹਿੰਦੇ
ਆਹੋ, ਤੇ ਮਜ਼ਾਕ 'ਚ ਹੀ। ਹੂੰ ਹੂੰ, ਇਹ ਤੇ ਹੈ ਹੀ ਆ।
ਆ। ਬਾਕੀ ਤਾਇਆ ਜੀ ਆ ਗਏ, ਦੱਸ ਦੱਸ ਦੇ।
ਹੂੰ।
ਤਾਇਆ ਜੀ ਹੁਣਾਂ ਨੇ ਤੇ ਆਉਣਾ ਹੀ ਹੁੰਦਾ ਵਾ, ਕੋਈ ਨਹੀਂ, ਅੱਜ ਸਗੋਂ ਲੇਟ ਹੋ ਗਏ ਵਿਚਾਰੇ। ਇੰਨਾ ਚੰਗਾ ਚਲੋ ਆ ਗਏ, ਦਰਸ਼ਨ ਮੇਲੇ ਹੋ ਜਾਣੇ ਆ।
ਵਲੌਗ ਤੁਹਾਡਾ ਪੂਰਾ।
ਹਾਂਜੀ।
ਤਾਈ ਦਾ ਫੇਵਰਟ ਨਹੀਂ, ਆਂਟੀ ਦਾ ਫੇਵਰਟ ਤਾਇਆ।
ਆਹੋ, ਨਹੀਂ ਆਂਟੀ ਦਾ ਫੇਵਰੇਟ ਤਾਇਆ, ਤੁਹਾਡਾ ਕੀ ਆ?
ਨਹੀਂ, ਸਾਡਾ ਫੇਵਰਟ ਆ।
ਆਹੋ, ਸਾਰਿਆਂ ਦਾ।
ਚੰਗਾ ਵਿਚਾਰਾ।
ਬਹੁਤ ਚੰਗਾ ਕਿ ਚੰਗਾ ਕੀ।
ਦੂਰੋਂ ਸਤਿ ਸ੍ਰੀ ਅਕਾਲ ਬੁਲਾਉਂਦਾ ਉਹਨੂੰ।
ਹਾਂ, ਤੂੰ ਬੁਲਾ ਲਾ ਹੁਣ ਫਿਰ। ਮਨਪ੍ਰੀਤ, ਤੁਹਾਡੇ ਤਾਇਆ ਜੀ ਆਏ ਆ।
ਹੈਂ?
ਤੁਹਾਡੇ ਤਾਇਆ ਜੀ ਆਏ, ਮਿਲੋ।
ਆ ਤਾਈ ਜੀ ਵੀ ਆ ਗਈ ਜੀ।
ਤਾਈ ਜੀ ਆ ਗਈ, ਦੇਰ ਭਰਜਾਈ ਇਕੱਠੇ ਆਏ ਆ।
ਆ ਵੇਖੋ। ਸ਼ੂ ਰੈਕ ਨਹੀਂ, ਸ਼ੂ ਰੈਕ ਨਹੀਂ, ਓਦਾਂ ਹੀ ਪ੍ਰੈਸ ਟੇਬਲ ਹੀ ਆ। ਪਰ ਇਹ ਵੀ ਸਾਰਾ ਕੁਝ ਐ ਐਡਜਸਟ ਹੋ ਜਾਂਦਾ ਈ ਇਹਦਾ ਵਿੱਚ ਵਿੱਚ ਹੀ।
ਹੂੰ।
ਬਸ ਇੰਨਾ ਕੀ ਹੋਰ ਰਹਿੰਦਾ।
ਕਾਹਤੇ ਆਉਣ ਡਿਆ? ਹੂੰ ਹੂੰ।
ਇੱਥੇ ਆ ਜਾ। ਇੱਥੇ ਬੈਠੀ।
ਇੰਸਟਾਗ੍ਰਾਮ ਤੇ।
ਸਤਿ ਸ਼੍ਰੀ ਅਕਾਲ ਤਾਈ ਜੀ।
ਇੰਸਟਾਗ੍ਰਾਮ ਤੇ, ਅੱਛਾ।
ਨਹੀਂ, ਇੰਸਟਾਗ੍ਰਾਮ ਨਹੀਂ, ਸਿਸਟਾਗ੍ਰਾਮ ਅਮਰੋ ਦਾ।
ਮੇਰਾ ਸੀ।
ਜੋਬਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਬਾਕੀ ਠੀਕ ਠਾਕ ਹੋਣਗੇ ਸਾਰੇ?
ਸਾਰੇ ਠੀਕ ਠਾਕ ਆ, ਪਰ ਤਾਏ ਨੇ ਕੁਰਸੀ ਦੀ ਬੜੀ ਮੱਤ ਮਾਰੀ ਆ।
ਹਾਂ, ਤੁਸੀਂ ਫਿਰਦਾ ਕੁਰਸੀ ਤੇ।
ਹੈਲੋ ਮੈਡਮ, ਹੋਰ।
ਬੀਬੀ ਜੀ ਆਏ ਆ। ਭੈਣਾ ਕੱਲ ਸਤਿ ਸ੍ਰੀ ਅਕਾਲ ਜੀ। ਬੀਬੀ ਉੱਥੇ ਬਹੋ।
ਆ ਦੋ ਵੱਡੇ ਬੰਦੇ ਆ।
ਕੱਲ ਨਾ ਕੀ ਹੋਇਆ ਵੀ ਵੀਡੀਓ ਬਣਾਉਣ ਡੇ ਤੇ ਬੀਬੀ ਜੋ ਕਹੀਦਾ ਵਾ ਤੇ ਉਹ ਮੈਂ ਭੈਣਾ ਤਾਂ ਬੀਬੀ ਕਹੀ ਜਾਵਾਂ ਤੈਨੂੰ, ਕਹਿਣਾ ਸੀ ਚਾਚੀ ਜੀ।
ਆ ਦੋ ਵੱਡੇ ਆ ਦੋ ਵੱਡੇ ਬੰਦੇ ਆ ਬਈ। ਮੈਂ ਕੁਰਸੀ ਉੱਠ ਗਈ ਆ।
ਹੈਂ?
ਮੈਂ ਦੋ ਵੱਡੇ ਬੰਦਿਆਂ ਨੂੰ ਕੁਰਸੀ ਦਿੱਤੀ ਆ।
ਹਾਂਜੀ।
ਇੱਕ ਗੋਪੀ ਦੀਦੀ ਤੇ ਇੱਕ ਬੀਬੀ ਸਾਡੇ ਹਨਾ।
ਆਹੋ, ਤੂੰ ਗੋਪੀ ਦਾ ਸਵਾਗਤ ਕੀਤਾ ਵਾ, ਗੋਪੀ ਨੇ ਗਾੜੀ ਆਪਣੀ ਤਾਈ ਸੱਸ ਦਾ ਕਰ ਦਿੱਤਾ ਸਵਾਗਤ।
ਮੈਂ ਕਿਹਾ ਬੀਬੀ ਤੁਸੀਂ ਬਹਿ ਜਾਓ। ਹਾਂਜੀ, ਮੈਂ ਕਿਹਾ ਵੀ ਦੀਦੀ ਬਹਿ ਜਾਓ, ਫਿਰ ਤਾਈ ਜੀ ਨੂੰ ਕਿਹਾ, ਪਰ ਮਸਾਂ ਕਿਤੇ ਬੈਠੇ ਆ ਸੋਚ ਸਮਝ ਕੇ।
ਹੂੰ। ਅੱਛਾ ਅੱਛਾ, ਚੱਲ ਚੱਲ ਬਹਿ ਕੇ ਤੁਸੀਂ ਵੀ ਆਪਣੇ ਲਈ ਹੋਰ ਕੁਰਸੀ ਲੈ ਆਓ ਇੱਕ ਅੱਧੀ। ਨਾ ਨਾ, ਤੂੰ ਤੇ ਕੁਰਸੀ ਤੇ ਬੈਠੀ ਵੀ ਓਡੀ ਕੀ ਲੱਗਣਾ, ਤੂੰ ਤਾਂ ਥੱਲੇ ਬੈਠੀ ਸਗੋਂ ਨੀ ਦਿਖਣ ਡਈ।
ਨਹੀਂ, ਉਹ ਜਿਹੜੀਆਂ ਦੋ ਮੈਂ ਕਿੰਨੀਆਂ ਕੁਰਸੀਆਂ ਲਿਆਂਦੀਆਂ, ਉਹਨੂੰ ਵਰਤਿਆ ਕਰ, ਵਿਆਹ ਕਰੋ ਉਹਦੇ ਤੇ।
ਕਿੱਥੇ?
ਉਹ ਨਿੱਕੀਆਂ ਜਿਹੜੀਆਂ।
ਚੱਲ ਮੈਂ ਲੈ ਆਵਾਂ ਕੁਰਸੀ, ਫਿਰ ਮਿਲਦੇ ਤੁਹਾਨੂੰ।
ਹਾਂ। ਠੀਕ।
ਇੱਕ ਉਹ ਬੰਕ ਬੈੱਡ ਤੇ ਪਈ ਉਹ।
ਉੱਥੇ ਬਲਜੀਤ ਉੱਥੇ।
ਫੇਰ ਤੁਸੀਂ ਕਹੋ ਚੱਲ ਮਾਰ ਦੇ, ਫੇਰ ਮੈਂ ਉੱਥੋਂ ਪੱਖੀ ਲਿਆ ਕੇ ਤੇ ਫੇਰ ਮੈਂ ਇੱਧਰ ਦਾ ਚੱਲ ਮਾਰ ਡਿਆ ਮੈਂ ਸੌਂ ਗਿਆ।
ਵੱਡੀ ਕਰ ਲਈ ਹੱਥ ਨਾਲ। 1 2 1 2 3 ਸਟਾਰਟ।
ਭਾਜੀ, ਨਨਾਣ ਤੇ ਸੌਂ ਗਈ।
ਸੌਂ ਗਈ?
ਹਾਂ।
ਮੇਰੇ ਹੁਕਮ ਤੋਂ ਪੁੱਛੇ ਤੋਂ ਬਗੈਰ?
ਉਹਨੇ ਵੀ ਭੰਗ ਖਾ ਲਈ ਸੀਗੀ ਨਾ, ਪਾਪੜ ਖਾ ਲਏ, ਸਿਆਪਾ ਤੇ ਸਾਰਾ ਉਹ ਪਾਣੀ।
ਕਿੰਨੇ ਭੰਗ ਖਾਧੀ, ਕਿਸੇ ਨੇ ਭੰਗ ਨਹੀਂ ਖਾਧੀ।
ਕੀ ਹੋ ਗਿਆ ਵਾ ਪ੍ਰਾਹੁਣਿਆ, ਕੀ ਗੱਲ ਵਾ?
ਆਹ ਮਾਰੇ ਪਾਣੀ।
ਪਾਣੀ।
ਮਹਾਰਾਜਾ ਬਣਿਆ ਵਾ।
ਮੰਮੀ ਰਾਜਾ ਬਣ ਗਈ।
ਲੈ, ਹੱਦ ਹੋ ਗਈ।
ਕਹਿੰਦੇ ਝੱਲਾ ਮਾਰੋ ਮੈਨੂੰ।
ਹੁਣ ਅਸੀਂ ਮਾਰੀਏ?
ਪੱਖੀ ਕਿੱਥੇ ਆ?
ਆਹੋ।
ਜਾ ਲਿਆ ਕੇ ਤੇ ਮਾਰ ਦੇ ਚੱਲ, ਖਰੇ ਠੰਡਾ ਹੋ ਜਾਏ ਦਿਮਾਗ ਤੇ ਲੱਥ ਜੇ ਨਸ਼ਾ ਨੂੰ।
ਲੈ ਮੈਂ ਮਾਰਦਾ, ਤੂੰ ਨਹੀਂ ਉਹ।
ਹਾਏ ਹਾਏ।
ਚੱਲ ਆ ਪੁੱਤ, ਉੱਥੇ ਤੂੰ ਵੀ ਘੜੀ ਲੰਮੇ ਪੈ ਜਾ।
ਹੈਂਗ ਹੋ ਜਾਂਦਾ, ਆਂਟੀ ਵੀ ਹੈਂਗ ਹੋ ਜਾਂਦੀ ਤੇ ਆ ਵੀ ਹੈਂਗ ਹੋ ਜਾਂਦਾ।
ਉਹ ਆਂਟੀ ਹੱਸਣ ਲੱਗੀ, ਮੈਂ ਕੀ ਕਰ ਗੁੱਸਾ ਕਰੋ।
ਬਲਜੀਤ, ਜ਼ਿੰਦਗੀ 'ਚ ਹੱਸਣਾ ਖੇਡਣਾ ਬਹੁਤ ਜ਼ਰੂਰੀ ਆ।
ਹੈਂ? ਹੱਸਣਾ ਖੇਡਣਾ ਮਨ ਕਾ ਚਾਓ।
ਹਾਂ, ਭਾਗ ਤੇ ਪਈ।
ਆਂਟੀ ਕਹਿੰਦੀ ਮੈਨੂੰ ਵੀ ਕਦੀ ਹਾਸਾ ਹਾਸੀ ਨਹੀਂ ਕਰਦੀ ਮੈਂ।
ਆਹੋ।
ਨਹੀਂ, ਜਦੋਂ ਮੈਨੂੰ ਆ ਗਿਆ ਫਿਰ ਮੈਨੂੰ ਆ ਹੀ ਜਾਂਦਾ।
ਜਦੋਂ ਮੈਨੂੰ ਆ ਗਿਆ ਤਾਂ ਸਮਝ ਲਓ ਆ ਗਿਆ।
ਅੱਛਾ ਠੀਕ ਹੈ।
ਆ ਗਿਆ।
ਆ ਗਿਆ ਤੇ ਆ ਗਿਆ। ਆ ਗਿਆ।
ਉਹ ਪਾਣੀ ਵਾਲਾ ਵਾਲ ਬੰਦ ਕਰਕੇ ਆਇਓ।
ਤੇ ਤੂੰ ਮਹਾਰਾਜਾ ਬਣਿਆ ਏਡਾ ਮਹਾਰਾਜਾ ਕੋ ਹਾ ਹੁੰਦੇ ਆ ਸੋਟੀਆਂ।
ਨਹੀਂ ਮਾਰੇ ਤੇ ਬਾਹਰ ਭਾਜੀ ਮਰਦਾ ਹੀ ਇਹਦੇ ਕੋਲ।
ਲੈ ਮਾਮੀ ਜੀ, ਤੁਹਾਡੇ ਲਈ ਇੱਕ ਕਮੈਂਟ ਆਇਆ ਵਾ।
ਹਾਂਜੀ।
ਆ ਬੀਬੀ ਨੂੰ ਲੜਾਈ ਦੇ ਮੁਕਾਬਲੇ ਵਿੱਚ ਭੇਜੋ, ਗੋਲਡ ਮੈਡਲ ਲੈ ਕੇ ਆਊ।
ਕਿੱਥੇ ਭੇਜੀਏ ਦੱਸੋ, ਪੁੱਛੋ, ਪਤਾ ਕਰੋ।
ਲੜਾਈ ਦੇ ਮੁਕਾਬਲੇ 'ਚ।
ਆਹੋ ਤੇ ਭੇਜੋ।
ਕੁੜੀ ਦਾ ਪਤਾ ਕਰੋ ਕਿਹੜੇ ਪਿੰਡ ਦੀ ਆ, ਕਿਹੜੇ ਸ਼ਹਿਰ ਦੀ ਆ।
ਹੂੰ, ਫੇਰ?
ਚਲੋ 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 ਠੀਕ ਹੈ।
ਲੱਗਦੀ ਲਾਹੌਰ ਦੀ ਆ।
ਅੱਛਾ।
ਲੱਗਦੀ ਤੇ ਮਾੜੀ ਦੀ ਆ।
ਨਹੀਂ ਦੱਸ, ਮੈਂ ਬਹੁਤ ਲੜਾਕੀ ਲੱਗਦੀ ਤੁਹਾਨੂੰ?
ਲੱਗਦੀ ਮੇਰਾ
ਦੱਸੋ ਪਹਿਲਾਂ ਮੈਨੂੰ।
ਜਿਹੜੇ ਹਿਸਾਬ ਨਾਲ ਹੱਸਦੀ ਆ।
ਅਸੀਂ ਕੀ ਕਹਿ ਸਕਦੇ ਆ?
ਸਰਬ ਗੁਣ ਸੰਪੰਨ।
ਨਹੀਂ, ਸਹੀ ਸਹੀ ਨਹੀਂ ਚੰਗੀ
ਤੇਰੇ 36 ਦੇ 36 ਗੁਣ ਮਿਲਦੇ ਆ ਕਿ ਅੰਕਲ ਦੇ ਨਾਲ।
ਸੱਚੀ। ਸਰਬ ਗੁਣ ਸੰਪੰਨ। ਨਹੀਂ, ਅੰਕਲ ਨਾਲ ਤੇ ਮਿਲਦੇ ਕਿ ਨਹੀਂ ਮਿਲਦੇ, ਉਦਾਂ ਗੁਣਾਂ ਨਾਲ ਭਰਪੂਰ ਗੁਥਲੀ ਆ।
ਭਰਪੂਰ ਗੁਥਲੀ ਆ।
ਕੌਣ ਮੈਂ?
ਹਾਂ।
ਹਾਏ ਨਹੀਂ ਕਿਤੇ ਮੈਂ ਕਿਤੇ।
ਸੱਚੀ।
ਤੇ ਮੂੰਹ ਬੰਨ ਕੇ ਰੱਖੀ ਗੁਥਲੀ ਦਾ।
ਆ ਖੋਲ ਲਾ ਲਈ।
ਖੋਲੀ ਆ ਹੁਣ।
ਨਹੀਂ, ਸੱਚੀ ਗੱਲ ਆ।
ਭਾਜੀ।
ਆ ਗੁਥਲਾ ਜਿਹੜੀ ਗੁਥਲੀ ਆ ਨਾ,
ਹਨਾ ਦੀਦੀ?
ਆਂਦੀ ਵਾਲਾ ਗੁਥਲਾ।
ਗੁਣਾਂ ਦੀ ਗੁਥਲੀ।
ਇਹਨੇ ਬੜਾ ਗੁਥਲੀ ਦਾ ਗੁਥਲਾ ਕਰਨਾ ਈ ਓ।
ਉਹਨੂੰ ਨਾ ਮਾਂ ਪੈਣੀ ਆ ਗੁਥਲੇ ਤੇ, ਇਹ ਤੇ ਸਰਾਣੇ ਨੂੰ ਪੈਣੀ ਆ।
ਹੂੰ।
ਤੂੰ ਗੁਥਲੀ ਦੀ ਗੱਲ ਕਰਦੀ ਆ, ਏਦਾਂ ਕਰੀ ਤੂੰ
ਆ ਜਾਓ।
ਹੈ ਦੀਦੀ, ਸੱਚੀ ਗੱਲ ਵਾ ਨਾ ਏਦਾਂ?
ਵਲੇਟਦੀ ਮੂੰਹ ਬੰਨ੍ਹਦੀ।
ਹਾਂ।
ਕਿੱਦਾਂ?
ਕੰਮ ਸੱਚੀ ਗੱਲ ਵਾ, ਕੰਮ ਵੀ ਮਿੰਟੋ ਮਿੰਟ ਕਰ ਲੈਂਦੀ ਆ, ਨੌਵਾਂ ਨੂੰ ਪਿਆਰ ਵੀ ਬੜਾ ਕਰਦੀ ਆ।
ਹਾਂ।
ਫੇਰ ਕਰਦੀ ਕਹਿਣ ਦੀ ਆ, ਸੌਰੀ ਅੜੀਆ, ਵੀਡੀਓ ਵਾਲੀ ਲੈਂਗੁਏਜ ਬੋਲੀ ਜਾਣ ਦੀ।
ਹਾਂ।
ਤੇ ਆਪਣੇ ਬੱਚਿਆਂ ਨਾਲ ਬਹੁਤ ਪਿਆਰ ਕਰਦੇ ਆ, ਫਿਰ ਸਾਡੇ ਨਾਲ ਵੀ ਕਰਦੇ ਆ।
ਕਰਦੇ ਆ।
ਕਈ ਕੰਮ ਅਸੀਂ ਇਹਨਾਂ ਕੋਲ ਕਰਵਾ ਲਈਦੇ ਆ, ਹਾਂ, ਆਪਣੇ ਆਪ ਕਰ ਦਿੰਦੇ ਆ ਕੇ।
ਆਹੋ, ਚਲੋ ਚਲੋ, ਹੁਣ ਕਿੱਥੋਂ?
ਚਲੋ।
ਹੁਣ ਤੇ ਜ਼ਿਆਦੇ ਤੁਹਾਡੇ ਹੀ ਆ ਜਾਂਦੇ, ਤੁਹਾਡੇ ਹੀ ਜ਼ਿਆਦੇ ਲੱਗਦੇ ਆ, ਕਿਉਂਕਿ ਘਰੋਂ ਸਵੇਰ ਤੋਂ ਆਈਦਾ, ਸ਼ਾਮਾਂ ਤੱਕ ਇੱਥੇ ਰਹੀਦਾ।
ਤੇ ਤੁਹਾਡੇ ਕਿਉਂ ਨਾ ਪੁੱਤ ਸੌਂ ਜਾ। ਹਾਂ ਪੁਸਤਾ।
ਚਲੋ ਚਲੋ ਚਲੋ।
ਚਲੋ ਮੈਂ ਕਰਾਂ। 1 2, ਆ ਜਾਓ, ਆ ਜਾਓ।
ਚੱਲ ਚੱਲ, ਉੱਠ ਜਾ, ਉੱਠ ਜਾ।
1 2।
ਸੋਚ ਸਾਰਾ ਕੋ ਮੈਂ ਹੀ ਰੋਟੀ ਕਰਨੀ। ਹਾਂ, ਦੇਖੀ।
ਮੈਂ ਕਹਣਾ ਇਹ ਕੀ ਨਾਟਕ ਕਰਦੇ ਆ ਮੰਮੀ, ਤੁਸੀਂ ਨਹੀਂ ਕਿੱਥੋਂ ਆ ਤੇ ਜਿਹਨੂੰ ਭੰਗ ਚੜ ਜਾਂਦੀ ਹੈ ਤਾਂ ਪਤਾ ਹੀ ਉਹਨੂੰ ਲੱਗਦਾ ਵਾ।
ਹਾਂ।
ਚਲੋ।
ਇਹ ਮੈਂ ਕਿਹਾ ਮੰਤਰੀ।
ਆ ਤੇ ਸ਼ੁਕਰ ਕਰ ਤੂੰ ਨਹੀਂ ਖਾ ਗਈ।
ਹਾਂਜੀ ਮਹਾਰਾਜ। ਇਹਨਾਂ ਨੂੰ ਕੱਲ ਤੱਕ ਮਿੱਠਾ ਨਾ ਕੋਈ ਖਵਾਲ ਦੀ, ਜੇ ਇਹਨਾਂ ਫਿਰ ਨਸ਼ਾ ਜਾਗ ਪੈਣਾ ਹੀ।
ਹੂੰ।
ਚਲੋ।
ਤੇ ਮੈਂ ਕਹਣਾ ਲੈ ਫੁੱਫੜ ਤੇ ਮੈਨੂੰ ਕਹਿਣ ਡੇ ਸੀ ਕਿ ਵੱਧ ਮਿੱਠਾ ਪਾ ਕੇ ਚਾਹ ਪਿਆ।
ਹੂੰ।
ਮੈਂ ਕਹਿੰਦਾ ਮੰਤਰੀ ਨੂੰ, ਹਾਂਜੀ ਮਹਾਰਾਜ, ਮੈਂ ਮੇਰੇ ਸਾਰੇ ਖਜ਼ਾਨੇ ਕੋ।
ਹੂੰ ਹਾਂ।
ਵੰਡ ਦੋ, ਵੰਡ ਦਿਓ ਏਦਾਂ ਕਿਉਂ।
ਹਾਂ ਹਾਂ।
ਮੈਂ ਚੱਲਿਆ।
ਚਲੋ ਚਲੋ ਕਰੋ ਕਰੋ ਸ਼ੁਰੂ।
1 2 3 ਸਟਾਰਟ।
ਇਹਨੂੰ ਕੋੜੇ ਵਾਲੀ ਗੱਲ ਕਰ।
ਪਿਆ ਏ।
ਸਾਰੇ ਖਜ਼ਾਨੇ ਖੋਲ ਕੇ ਪਰਜਾ 'ਚ ਵੰਡ ਦੋ।
ਵੰਡ ਲਗਾ ਜੀ, ਵੰਡ ਲਗਾ।
ਹਾਏ, ਹੁਣ ਕੀ ਹੋ ਗਿਆ ਵਾ?
ਕੀ ਪਤਾ ਨੀ ਕੀ ਹੋਇਆ ਵਾ।
ਉਹਨੂੰ ਮੈਂ ਨੀਂਦ ਦੀਆਂ ਗੋਲੀ ਦੇ ਦਿੱਤੀਆਂ, ਸੌਂ ਗਿਆ ਹੁਣ।
ਲੈ ਦੱਸ, ਇਹਦੀ ਕਸਰ ਰਹਿ ਗਈ।
ਤੇ ਮਾਤਾ ਹੁਣ
ਮੰਮੀ, ਇਹਨੇ ਕੋਈ ਨਾ ਕੋਈ ਚੰਦ ਚਾੜ ਦੇਣਾ ਹੀ ਆ। ਆ ਫੜ ਹਾਂ ਮੰਮੀ, ਇਹਦੇ ਦਿਵਾਲੇ ਫੜ ਫੜ ਇੱਧਰ।
ਮੇਰਾ ਤਾਂ ਜੀ ਕਰਦਾ ਕਿ ਮੈਂ ਪਾਸੇ ਸੇਕਦਾ ਮਾਰ ਮਾਰ ਕੇ।
ਕਿੰਨਾ ਰੌਣਕ ਮੇਲਾ ਲੱਗਾ ਰਿਹਾ।
ਚੰਗਾ ਰੌਣਕ ਮੇਲਾ ਲਾ ਛੜਿਆ ਕਰ, ਬਹੁਤ ਸੋਹਣਾ ਰੌਣਕ ਮੇਲਾ ਲਾਇਆ ਤੂੰ।
ਉਹ ਰੋਟੀ ਪਾਣੀ ਨਹੀਂ ਕਰਨਾ, ਰੌਣਕ ਮੇਲੇ ਕਰਨਾ।
ਹੁਣ ਲੋੜ ਹੈ ਇਹਨੇ ਕੱਲ ਉੱਠਣਾ ਹੀ ਹੁਣ ਇਹਨਾਂ।
ਏਦਾਂ ਜਦੋਂ ਕੋਈ ਪ੍ਰਾਹੁਣਾ ਆਵੇ ਨਾ ਤੇ ਏਦਾਂ ਕਰਿਆ ਕਰ, ਆਹੋ ਕੁਛ ਖਵਾਲ ਦਿਆ ਕਰੋ ਤੇ ਰੋਟੀ ਪਾਣੀ ਪਕਾਉਣ ਦੀ ਲੋੜ ਹੀ ਨਾ ਪਿਆ ਕਰੇ
ਹਾਏ, ਤੇ ਰੋਟੀ ਖਵਾਉਣੀ ਨਹੀਂ ਵਿਚਾਰੇ ਨੂੰ।
ਤੇ ਖਵਾਲਣ ਡਿਆ ਵੀ ਇਹ ਭੰਗ ਵਾਲੇ ਬੰਦੇ ਰੋਟੀ ਬੜੀ ਖਾਂਦੇ ਹੁੰਦੇ ਸੀ, ਭੁੱਖ ਬਹੁਤ ਲੱਗਦੀ ਹੁੰਦੀ ਇਹਨਾਂ ਨੂੰ।
ਨੂੰ।
ਇਹ ਜਿਹੜਾ
ਤੇ ਮੰਮੀ, ਅੱਜ ਇਹ ਆਪਾਂ ਵੀ ਨਹੀਂ ਖਵਾਲੀ, ਇਹ ਉੱਠਦੇ ਨਾ ਤੇ ਰੈਸਟੋਰੈਂਟ ਹੀ ਜਾਵਾਂਗੇ, ਬਿੱਲ ਬਣ ਕੇ ਆਊ ਨਾ ਐਡਾ ਲੰਮਾ ਤੇ ਫਿਰ ਪਤਾ ਲੱਗੂਗਾ।
ਤੇ ਇਹਨੇ ਬਿੱਲ ਕਿਹੜਾ ਦੇਣਾ ਵਾ? ਉਦੋਂ ਸਬਜ਼ੀ ਲੈਣ ਗਿਆ ਤੇ ਮੇਰੇ ਕੋਲ ਪੈਸੇ ਮੰਗਦਾ ਸੀ।
ਤੇ ਘਰੋਂ ਜਾਣੇ ਪਏ ਤੂੰ ਘਰੋਂ ਵਾਕੀ ਹੋ।
ਆਹੋ, ਇਹਦੀ ਤਾਂ ਉਹ ਗੱਲ ਹੋਣੀ, ਪਿੰਡ ਲੱਗੀ ਅੱਗ ਤੇ ਕੁੱਤਾ ਕੂੜ ਰੂੜੀ ਤੇ, ਇਹਦਾ ਕੀ ਆਣਾ।
ਮੰਮੀ, ਮੈਂ ਕੁੱਤਾ ਨਹੀਂ ਹੈਗਾ।
ਹੋਰ ਤੂੰ ਕੀ ਆ?
ਹਾਂ।
ਕੁੱਤਾ ਨਹੀਂ ਤੇ ਤੂੰ। ਮੇਰਾ ਤਾਂ ਜੀ ਕਰਦਾ ਤੇਰਾ ਚੰਮ ਦੇੜਦਾ।
ਚੱਲ ਇਹਨੂੰ ਪਾਓ ਸੂਤਰ ਜਿਹਾ ਕਰਕੇ ਮੈਂ ਪਾਉਣਾ ਤੇ ਚਲੋ।
ਪਾਲਾ ਆਪੇ ਹੁਣ ਸਾਡੇ ਤੇ ਲੱਖ ਅੱਗੇ ਉਹਨਾਂ ਨੇ ਉਹਨਾਂ ਵਿਚਾਰੀਆਂ।
ਸਾਂਭਦਾ ਰਹਿ। ਅਸੀਂ ਤਾਂ ਅੱਗੇ ਉਹਨਾਂ ਨੂੰ ਮਹਾ ਸੈੱਟ ਕੀਤਾ, ਮਹਾ ਲੰਮੇ ਬੋਲਣੋਂ ਹਟੀਆਂ, ਬੋਲ ਲੰਮੇ ਪਈ ਇੱਕ ਜਾਣੀ, ਨਹੀਂ ਤਾਂ ਉਹਨਾਂ ਨੇ ਸਿਰ ਖਾ ਲਿਆ ਸੀ ਕਿਤੇ। ਇਹਨਾਂ ਦਾ ਨਿੱਜ ਆਉਂਦੇ ਇਹੋ ਜਿਹੇ ਪ੍ਰਾਹੁਣੇ।
ਉਹਨਾਂ ਨੂੰ ਹੁਣ ਸੁੱਤੇ ਰਹਿਣੇ ਮਾਤਾ, ਹੁਣ ਕੀ ਤੰਗੀ ਕੋਈ।
ਚੱਲ ਹੁਣ ਤੂੰ ਨੱਚ ਲੈ ਫਿਰ, ਜੇ ਉਹਨੇ ਸੁੱਤੇ ਰਹਿਣਾ ਤੇ। ਤੂੰ ਕੋਈ ਕਸਰਾਂ ਕੱਢ ਲੈ ਜਿਹੜੀਆਂ ਰਹਿ ਗਈਆਂ।
ਮੰਮੀ, ਇਹ ਸੱਚ ਕਹਿੰਦੇ ਕਿ ਝੂਠ ਕਹਿੰਦੇ ਏਦਾਂ?
ਨਹੀਂ, ਇਹ ਜਿਹੜਾ ਭੰਗ ਵਾਲਾ ਨਸ਼ਾ ਬੜਾ ਮਾੜਾ ਨਸ਼ਾ ਵਾ ਇਹ, ਤੈਨੂੰ ਕੀ ਪਤਾ।
ਉਦਾਂ ਸਭ ਸਭ ਤੋਂ ਨਸ਼ਾ ਮਾੜਾ ਭੰਗ ਦਾ ਹੀ ਹੁੰਦਾ ਉਦਾਂ।
ਲੈ ਕਿੱਕੋ ਸੁਣਾ।
ਤੇ ਜੇ ਮੈਂ ਖਾ ਲੈਂਦੀ ਫਿਰ ਕੀ ਬਣਨਾ ਸੀ?
ਉਹ ਇਹਨਾਂ ਨੂੰ ਹੁਣ ਮਿੱਠਾ ਮੁੱਠਾ ਨਾ ਖਵਾ ਦੀ ਕਿਤੇ,
ਤੇ ਫੁੱਫੜ ਤੇ ਚਾਹ ਮੰਗਣ ਡਿਆ ਵੱਧ ਮਿੱਠੇ ਵਾਲੀ, ਕਹਿੰਦਾ ਬਣਾ ਕੇ ਪਿਆਲ ਬਲਜੀਤ ਉਹਨਾਂ ਨੂੰ।
ਤੇ ਜਿਹੜਾ
ਉਹ ਫੇਰ ਜਾਗ ਪੈਣਾ ਹੀ ਉਹ।
ਜਿਹੜਾ ਤਮਾਸ਼ਾ ਇਹਨਾਂ ਨੇ ਲਾਇਆ ਉਹੀ ਤੂੰ ਲਾਉਣਾ ਫਿਰ, ਹੋਰ ਕੀ ਸੀ?
ਹਾਏ ਚੰਗਾ ਸ਼ੁਕਰ, ਮੇਰੇ ਤੇ ਜਲੂਸ ਨਿਕਲ ਜਾਣਾ ਸੀ ਮੰਮੀ, ਕੀ ਆਂਢ ਗੁਆਂਢ ਚ ਮੂੰਹ ਦਿਖਾਉਣਾ ਸੀਗਾ।
ਇੰਨਾ ਸ਼ੁਕਰ ਕਰ ਕੋਈ ਆਇਆ ਨਹੀਂਗਾ, ਜੇ ਆ ਜਾਂਦਾ ਤਾਂ ਕਿੰਨੀ ਗੱਲ ਹੋਣੀ।
ਇਹ ਦੋ 48 ਘੰਟੇ,
ਉਧਰ ਗਏ ਆ ਸਾਰੇ ਪ੍ਰੋਗਰਾਮ ਵਾਲੇ ਘਰ।
ਆਹੋ।
48 ਘੰਟੇ ਨਸ਼ਾ ਰਹਿੰਦਾ ਇਹਦਾ ਭੰਗ ਦਾ।
48 ਘੰਟੇ ਤੇ ਸਵੇਰੇ ਚਾਹ ਨਹੀਂ ਪਿਉਣੀ।
ਚਾਹ ਨਹੀਂ, ਲੂਣ ਵਾਲੀ ਪਿਆ ਦੇ ਬਣਾ ਕੇ, ਨਿੰਬੂ ਪਾਣੀ ਪਿਆ ਦਿਓ।
ਲੈ
ਉਹ ਫੇਰ ਜਾਗ ਪੈਣਾ ਨਸ਼ਾ ਇਹਨਾਂ ਦਾ।
ਤੇ ਜੇ ਅਗਲੇ ਨੇ ਚਾਹ ਮੰਮੀ ਆ ਪਾਤਾ ਨਾ ਹੁਣ ਲੰਮਾ ਹੀ ਇਹਨੇ ਚੱਕਰ।
ਉਹ ਕੁਛ ਨਹੀਂ ਦਾ।
ਤੇ ਅਜੇ ਜੇ ਇਹ ਟਿਕ ਗਿਆ, ਉਧਰੋਂ ਬਲਜੀਤ ਟਿਕ ਗਈ, ਤੇ ਜੇ ਭੂਆ ਫੁੱਫੜ ਤੇਰੇ ਜਾਗਦੇ ਹੀ, ਉਹਨਾਂ ਨੇ ਪਤਾ ਨੀ ਕਦੋਂ ਸੌਣਾ ਮਰਨਾ ਕਦੋਂ ਨਹੀਂ।
ਕੋਈ ਗੱਲ ਨਹੀਂ, ਉਹਨਾਂ ਨੂੰ ਦੋ ਦੋ ਗੋਲੀਆਂ ਇਹਨਾਂ ਨੂੰ ਦੋ ਸਵਾਲੋ ਉਹਨਾਂ ਨੂੰ।
ਨਾ ਨਾ ਆਪ ਟਿਕਣਾ, ਨਾ ਸਾਨੂੰ ਟਿਕਣ ਦੇਣਾ। ਆਪੇ ਦੇ ਗੋਲੀਆਂ।
ਨਹੀਂ ਤੁਸੀਂ ਕਿੱਥੋਂ ਲੈਂਦੀਆਂ ਨੀਂਦ ਦੀਆਂ ਗੋਲੀਆਂ ਹੁਣ?
ਆਹ।
ਤੇ ਮੈਂ ਸਾਰੇ ਇੰਤਜ਼ਾਮ ਕੀਤੇ ਆ।
ਤੂੰ ਹੁਣ ਬਚ ਕੇ ਰਿਹਾ ਕਰ, ਮੈਨੂੰ ਵੀ ਚਾਹ ਪਾਣੀ ਆਪਣੀ ਨਿਗਰਾਨੀ 'ਚ ਦਿਆ ਕਰ, ਉਹ ਨਾ ਸਾਨੂੰ ਪਿਆਲ ਕੇ ਦੇ ਕੇ ਗੋਲੀਆਂ ਤੇ ਆਪੇ ਰੱਜ ਕੇ ਪਿਆ ਰਵੇ।
ਓ ਯਾ ਮਾਤਾ, ਹੱਦ ਹੋ ਗਈ ਤੁਹਾਡੇ ਵਾਲੀ ਤੇ।
ਹਾਂ, ਤੇਰਾ ਕੋਈ ਭਰੋਸਾ ਨਹੀਂ ਹੁਣ ਹੈਗਾ।
ਮੰਮੀ ਇਹਦਾ ਨਾ ਇਹਨੂੰ ਸਾਈਕੋ ਦਾ ਚੈੱਕਅਪ ਕਰਾਉਣਾ ਪੈਣਾ ਹੀ ਇਹਦਾ।
ਇਹਦਾ ਸਭ ਕੁਛ ਠੀਕ ਹੋਣਾ, ਡੰਡਾ ਜਰਾ ਕੇ ਰੱਖਿਆ ਹੋਣਾ ਚਾਰ ਪੰਜ ਇਹਦੇ ਮੌਣਾ, ਤੈਨੂੰ ਪਤਾ ਲੱਗ ਜੇ।
ਰੱਖਿਆ ਨਹੀਂ ਨਾ ਤੁਸੀਂ, ਇਹ ਪਹਿਲੇ ਦਿਨ ਤੋਂ ਰੱਖਣਾ ਚਾਹੀਦਾ ਵਾ।
ਆ ਕੀ ਕਰਨਾ, ਮੇਰਾ ਤੇ ਐਵੇਂ ਪੈਂਦਾ ਇਹਨਾਂ ਨੂੰ ਮਾਰਨ ਦਾ।
ਰਾਜਾ ਬਾਬਾ ਸੌਂ ਗਿਆ ਈ ਹੁਣ।